ਅੱਜ ਲੁਧਿਆਣੇ ਦੇ domoria pull ਵਿਖੇ ਮੌਜੂਦ ਹੈ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਨੱਬੇ ਦਿਨ ਦਾ ਜਿਹੜਾ ਸਮਾਂ ਹੈ ਦਿੱਤਾ ਗਿਆ ਸੀਗਾ ਕਿ ਨੱਬੇ ਦਿਨ ਦੇ ਵਿੱਚ ਜਿਹੜਾ ਹੈ ਕੰਮ ਬਿਲਕੁਲ ਹੋ ਜਾਊਗਾ ਪੁਲ ਦਾ। ਤੇ ਇਸ ਦੇ ਨਾਲ ਹੀ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕੰਮ ਜਿਹੜਾ ਹੈ ਕਿੰਨੇ ਕੁ ਹੋ ਚੁੱਕਿਆ ਹੈ। ਇਸ ਦੇ ਨਾਲ ਨਾਲ ਇਹ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਕੰਮ ਜਿਹੜਾ ਹੈ ਚੱਲ ਰਿਹਾ। ਹਾਲਾਂਕਿ ਆਪਾਂ ਗੱਲ ਕਰ ਲਈਏ, ਸਿਰਫ ਇੱਧਰ ਆਮ ਲੋਕਾਂ ਨੂੰ ਹੀ ਨਹੀਂ, ਸਗੋਂ ਜਿਹੜੇ ਇੱਧਰ ਦੁਕਾਨਦਾਰ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਗੱਲ ਕਰ ਲਈਏ ਇਸ domoria pull ਬਾਰੇ ਤਾਂ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਨੱਬੇ ਦਿਨ ਦਾ ਜਿਹੜਾ ਇਹ ਪ੍ਰੋਜੈਕਟ ਸੀਗਾ, ਨੱਬੇ ਦਿਨਾਂ ਦੇ ਵਿੱਚ ਜਿਹੜਾ ਕਿਹਾ ਗਿਆ ਜਾ ਰਿਹਾ ਸੀਗਾ ਕਿ ਨੱਬੇ ਦਿਨ ਦੇ ਵਿੱਚ ਵਿੱਚ ਇਹ ਜਿਹੜਾ ਕੰਮ ਆ ਹੋ ਜਾਊਗਾ, ਪਰ ਇਸ ਵੇਲੇ ਦੀ ਜਿਹੜੀ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਇਹ ਕੰਮ ਜਿਹੜਾ ਹੈ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਨੱਬੇ ਦਿਨ ਦੇ ਵਿੱਚ ਵਿੱਚ ਜਿਹੜਾ ਇਹ ਕੰਮ ਹੋਊਗਾ ਜਾਂ ਨਹੀਂ ਹੋਊਗਾ। ਸੋ ਕਿਤੇ ਨਾ ਕਿਤੇ ਇੱਕ ਵੱਡੀ ਜਿਹੜੀ ਇਹ ਖਬਰ ਹੈ, ਕਿਤੇ ਕਿ ਕਹਿ ਲਈਏ ਕਿ ਲੁਧਿਆਣੇ ਦੀ ਜੇ ਮੈਂ ਗੱਲ ਕਰਾਂ domoria pull ਦੀ, ਸੋ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਕਿਉਂਕਿ ਕਾਫੀ ਆਮ ਲੋਕਾਂ ਦੀ ਜੇ ਮੈਂ ਗੱਲ ਕਰਾਂ ਉਹਨਾਂ ਦਾ ਜਿਹੜਾ ਰੋਜ਼ ਦਾ ਆਉਣਾ ਜਾਣਾ ਜਿਹੜਾ ਇੱਧਰੋਂ ਲੰਘਿਆ ਰਹਿੰਦਾ ਸੀਗਾ। ਸੋ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ। ਸਿਰਫ ਇੱਕ ਗੱਲ ਕਰ ਲਈਏ ਕਿ ਦੁਕਾਨਦਾਰ ਹੀ ਨਹੀਂ, ਸਗੋਂ ਆਮ ਜਨਤਾ ਵੀ ਜਿਹੜੀ ਹੈ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। ਸੋ ਬਿਲਕੁਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਦੁਕਾਨਦਾਰਾਂ ਨਾਲ ਕਿੰਨੀ ਕੁ ਦਿੱਕਤ ਆ ਰਹੀ ਹੈ। ਬਾਜੀ ਸਤਿ ਸ਼੍ਰੀ ਅਕਾਲ ਜੀ, ਦੱਸੋਗੇ ਕਿ ਕਿੰਨੀ ਕੁ ਦਿੱਕਤ ਆ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਦਿੱਕਤ ਹੈ ਜੀ, ਕੰਮ ਹੈ ਨਹੀਂਗਾ ਬਿਲਕੁਲ ਵੀ। ਨੱਬੇ ਦਿਨਾਂ ਦਾ ਟਾਈਮ ਦਿੱਤਾ ਸੀਗਾ, ਹੁਣ ਨੱਬੇ ਦਿਨ ਹੋਣ ਵਾਲੇ ਆ, ਪਰ ਇਸ ਵੇਲੇ ਹਾਲਾਤ ਜਿਹੜੇ ਹੈਗੇ ਆ, ਇੱਕ ਇੱਕ ਪਾਸੇ ਤਾਂ ਇਹ ਕਹਿੰਦੇ ਵੀ ਬੰਦੇ ਲੱਗੇ ਹੋਏ ਆ ਫਟਾਫਟ, ਦੂਜੇ ਪਾਸੇ ਕਈ ਬੰਦੇ ਇਹ ਕਹਿੰਦੇ ਆ ਜੀ ਹਜੇ ਤਿੰਨ ਮਹੀਨੇ ਨਹੀਂ ਖੁੱਲੂਗਾ।
ਹੂੰ
ਬੰਦਾ ਕੀ ਕਰੇ ਹੁਣ? ਸਮੇਂ ਤੋਂ ਬਾਅਦ ਜੇ ਤਿੰਨ ਮਹੀਨੇ ਹੋਰ ਲੱਗ ਗਏ, ਅਸੀਂ ਕਿੱਥੇ ਜਾਵਾਂਗੇ?
ਕਿੰਨਾ ਡਾ- ਕੰਮ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਡਾਊਨ ਹੋ ਗਿਆ?
ਚੌਥਾ ਹਿੱਸਾ ਕੰਮ ਆ, ਕੰਮ ਇੰਨਾ ਹੈ ਨਹੀਂਗਾ ਹੁਣ, ਕਿਰਾਇਆ ਤਾਂ ਦੇਣਾ ਪੈ ਰਿਹਾ, ਕਿਰਾਇਆ ਤਾਂ ਦੇ ਹੀ ਜਾਂਦੇ ਪਏ, ਹੁਣ ਤਿੰਨ ਮਹੀਨੇ ਹੋ ਗਏ।
ਬਿਲਕੁਲ। ਲੱਗਦਾ ਹੈ ਕੰਮ ਨੂੰ ਦੇਖਦੇ ਹੋਏ, ਤੁਸੀਂ ਚੌਵੀ ਘੰਟੇ ਇੱਥੇ ਰਹਿੰਦੇ ਹੋ, ਲੱਗਦਾ ਹੈ ਕਿ ਕੰਮ ਨੂੰ ਦੇਖਦੇ ਹੋਏ ਕਿ ਨੱਬੇ ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ, ਨੱਬੇ ਦਿਨਾਂ ਦੇ ਵਿੱਚ ਕੰਮ ਜਿਹੜਾ ਪੂਰਾ ਹੋ ਜਾਊਗਾ?
ਦੇਖੋ, ਕਹਿਣ ਵਾਲੇ ਤਾਂ ਕਈ ਬੰਦੇ ਹੁਣ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਆਪਣੇ ਹੀ ਬੰਦੇ ਹੈਗੇ ਜਿਹੜੇ ਕਹਿੰਦੇ ਆ, ਕਈ ਕਹਿੰਦੇ ਤਾਂ ਹਜੇ ਦੋ ਮਹੀਨੇ ਲੱਗ ਜਾਣਗੇ, ਕਈ ਕਹਿੰਦੇ ਤਿੰਨ ਮਹੀਨੇ, ਕਈ ਬੰਦੇ ਕਹਿੰਦੇ ਆ ਜੀ ਨੱਬੇ ਦਿਨਾਂ 'ਚ ਹੋ ਜਾਣਾ ਪੂਰਾ। ਹੁਣ ਅਠਾਈ ਤਰੀਕ ਤੱਕ ਤਾਂ ਇਹਨਾਂ ਦਾ ਟਾਈਮ ਆ ਨੱਬੇ ਦਿਨ ਹੋਣ ਦਾ, ਹੁਣ ਉਸ ਤੋਂ ਬਾਅਦ ਤਾਂ ਪਤਾ ਨਹੀਂ ਕੀ ਕਰਨਗੇ ਕੀ ਨਹੀਂ।
ਜੀ।
ਜੇ ਹੋਰ ਟਾਈਮ ਲੈ ਲਿਆ ਇਹਨਾਂ ਨੇ, ਸਾਡੇ ਕੰਮ ਤਾਂ ਪਹਿਲਾਂ ਹੀ ਹੈ ਨਹੀਂ ਗੇ, ਫਿਰ ਕੀ ਕਰਾਂਗੇ ਅਸੀਂ? ਕਿਰਾਏ ਤਾਂ ਦੇ ਹੀ ਜਾਂਦੇ ਪਏ, ਹੁਣ ਕੀ ਕਰਾਂਗੇ?
ਬਿਲਕੁਲ
ਕਿੰਨਾ ਕੁ ਕੋਲੋਂ ਦੇ ਦੇਵਾਂਗੇ ਕਿਰਾਇਆ, ਤੁਸੀਂ ਆਪ ਦੇਖੋ ਹਨਾ।
ਬਿਲਕੁਲ।
ਕੰਮ ਬਿਲਕੁਲ ਖਤਮ ਹੋ ਗਿਆ ਹੁਣ, ਘੱਟੋ ਘੱਟ ਨਹੀਂ ਅਸੀਂ ਤਿੰਨ ਚਾਰ ਮਹੀਨੇ ਪਿੱਛੇ ਪੈ ਜਾਣਾ ਖੁੱਲ੍ਹਣ ਦੇ ਬਾਵਜੂਦ ਵੀ।
ਹੂੰ
ਕਸਟਮਰ ਨੂੰ ਆਦਤ ਪੈ ਚੁੱਕੀ ਹੈ ਹੁਣ ਉੱਧਰੋਂ ਜਾਣ ਦੀ, ਤਾਂ ਉਹਨਾਂ ਨੇ ਉੱਧਰੋਂ ਚੱਲ ਜਾਣਾ।
ਬਿਲਕੁਲ।
ਹੁਣ ਸਾਨੂੰ ਹੋਰ ਸੈਟਿੰਗ ਕਰਦੇ ਕਰਦਿਆਂ ਨੂੰ ਚਾਰ ਮਹੀਨੇ ਆਰਾਮ ਨਾਲ ਲੱਗ ਜਾਣਗੇ। ਤਿੰਨ ਮਹੀਨੇ ਦਾ ਪਤਾ ਨਹੀਂ ਹੁਣ ਇਹ ਖੋਲ੍ਹਦਾ ਨਹੀਂ ਖੋਲ੍ਹਦਾ ਜਾਂ ਹੋਰ ਟਾਈਮ ਲੈਂਦੇ ਆ, ਕਿਆ ਪਤਾ। ਹੁਣ ਇਹ ਕੁਝ ਜ਼ਿਆਦਾ ਦੱਸਦੇ ਵੀ ਹੈ ਨਹੀਂਗੇ ਨਾ, ਕੁਝ ਪਤਾ ਤਾਂ ਲੱਗੇ ਵੀ ਸਾਨੂੰ ਵੀ ਪਤਾ ਲੱਗੇ ਵੀ ਹਾਂ ਖੁੱਲ੍ਹ ਜਾਣਾ।
ਹਾਂ, ਪਰ ਜਿਸ ਤਰੀਕੇ ਨਾਲ ਤੁਸੀਂ ਕੰਮ ਦੇਖ ਰਹੇ ਹੋ ਕਿ ਕੰਮ ਕਰ ਰਹੇ ਹੋ, ਤੁਹਾਡੇ ਅਕੋਰਡਿੰਗ ਕੀ ਲੱਗਦਾ ਹੈ ਕਿ ਖੁੱਲ੍ਹਣ?
ਕੰਮ ਦੀ ਪੋਜੀਸ਼ਨ ਦੇ ਨਾਲ ਜੇ ਦੇਖਦੇ ਪਏ ਆ ਤਾਂ ਅਠਾਈ ਤਰੀਕ ਨੂੰ ਲਗਭਗ ਪੁਲ ਖੁੱਲ੍ਹ ਜਾਣਾ ਚਾਹੀਦਾ ਵਾ, ਜਿਸ ਸਪੀਡ ਨਾਲ ਲੱਗੇ ਵੀ ਹੋਏ ਆ। ਪਰ ਕਈ ਬੰਦੇ ਵਿੱਚ ਇੱਦਾਂ ਆ ਕੇ ਕਹਿ ਦਿੰਦੇ ਇਹਨਾਂ ਦੇ ਹੀ, ਕਈ ਬੰਦੇ ਕਹਿ ਦਿੰਦੇ ਆ ਜੀ ਹਜੇ ਹੋਰ ਦੋ ਮਹੀਨੇ ਲੱਗ ਜਾਣਗੇ, ਤਿੰਨ ਮਹੀਨੇ, ਪਰ ਉਹ ਤੋਂ ਮਨ ਸਾਡਾ ਵੀ ਟੁੱਟ ਜਾਂਦਾ।
ਜੀ।
ਪਰ ਦੇਖਣ ਦੇ ਹਿਸਾਬ ਨਾਲ ਦੇਖਦੇ ਆ ਤਾਂ ਫਿਰ ਹੈ ਚਾਂਸ ਬਣਦੇ ਵੀ ਆ ਵੀ ਖੁੱਲ ਜਾਣਗੇ ਲੱਗਦਾ, ਪਰ ਜੇ ਦੱਸਣਗੇ, ਦੱਸਣਾ ਤਾਂ ਇਹਨਾਂ ਦਾ ਹੀ ਫਰਜ਼ ਬਣਦਾ ਨਾ। ਕਈ ਬੰਦਾ ਕਹਿੰਦੇ ਦੋ ਮਹੀਨੇ ਹੋਰ ਲੱਗਣਗੇ, ਕਈ ਬੰਦੇ ਕਹਿੰਦੇ ਅਠਾਈ ਨੂੰ ਖੁੱਲ ਜਾਣਾ।
ਸੋ ਦੁਕਾਨਦਾਰਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਨੱਬੇ ਦਿਨਾਂ ਦੇ ਵਿੱਚ ਜਿਹੜਾ ਕ- ਦੱਸਿਆ ਗਿਆ ਸੀਗਾ ਕਿ ਕੰਮ ਜਿਹੜਾ ਹੈ ਪੂਰਾ ਹੋ ਜਾਊਗਾ। ਸਰ, ਲੱਗਦਾ ਕਿ ਨੱਬੇ ਦਿਨਾਂ ਦੇ ਅੰਦਰ ਅੰਦਰ ਜਿਹੜਾ ਕੰਮ ਪੂਰਾ ਹੋ ਜਾਊਗਾ?
ਦੇਖੋ ਮੈਡਮ, ਲੱਗੇ ਤਾਂ ਹੋਏ ਆ, ਹੁਣ ਦੇਖੋ ਹੁਣ ਚਲੋ ਤੇ ਨੱਬੇ ਦਿਨ ਪੂਰੇ ਹੋਣਗੇ ਤਾਂ ਹੀ ਪਤਾ ਲੱਗੇਗਾ ਹੁਣ।
ਕਿੰਨਾ ਕੁ ਅਸਰ ਪੈ ਗਿਆ ਕੰਮ ਤੇ?
ਕੰਮ ਦਾ ਮੈਡਮ ਸਾਰੇ ਵਿਹਲੇ ਬੈਠੇ ਆ, ਨਾ ਆਵਾਜਾਈ, ਸਭ ਕੁਝ ਬਿਲਕੁਲ ਬੰਦ ਆ ਬਿਲਕੁਲ।
ਹੂੰ
ਦੁਕਾਨਦਾਰ ਦੇਖ ਲਓ ਸਾਰੇ ਵਿਹਲੇ ਬੈਠੇ ਆ ਬਾਹਰ।
ਪਰ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ, ਅਠਾਈ ਤਰੀਕ ਨੂੰ ਕਹਿੰਦੇ ਕਿ ਪੂਰੇ ਤਿੰਨ ਮਹੀਨੇ ਹੋ ਜਾਣੇ, ਨੱਬੇ ਦਿਨ ਹੋ ਜਾਣੇ, ਲੱਗ ਰਿਹਾ ਕਿ ਨੱਬੇ ਦਿਨ ਦੇ ਵਿੱਚ ਵਿੱਚ ਕੰਮ ਜਿਹੜਾ ਪੂਰਾ ਕੰਪਲੀਟ ਹੋ ਜਾਊਗਾ, ਇਹ ਜਿਹੜਾ domoria pull ਹੈ ਖੋਲ ਦਿੱਤਾ ਜਾਊਗਾ?
ਦੇਖੋ ਮੈਂ।
ਹਜੇ ਤਾਂ ਅੱਧਾ ਵੀ ਨਹੀਂ ਹੋਇਆ ਹੈਗਾ। ਹਜੇ ਤਾਂ ਤੁਸੀਂ ਆਪ ਹੀ ਦੇਖ ਲਓ, ਉੱਥੇ ਕੈਮਰੇ ਨੂੰ ਜ਼ੂਮ ਕਰਕੇ ਦਿਖਾ ਦਿਓ, ਕਿਉਂਕਿ ਹਾਲੇ ਤਾਂ ਅੱਧਾ ਕੰਮ ਵੀ ਨਹੀਂ ਹੋਇਆ। ਨੱਬੇ ਦਿਨ ਗਏ ਸੀਗੇ, ਨੱਬੇ ਦਿਨ ਤੁਸੀਂ ਹੋਰ ਲੈ ਲਓ ਤਾਂ ਵੀ ਨਹੀਂ ਹੋਣਾ ਇਹ, ਕਿਉਂਕਿ ਇਹ ਕੰਮ ਦੀ ਸਪੀਡ ਬਹੁਤ ਹੌਲੀ ਹੈ ਇਹਨਾਂ ਦੀ।
ਹੂੰ
ਇਹ ਜੋ ਵੀ ਹੈ ਕਿ ਆਵਾਜਾਈ ਨੂੰ ਵੀ ਬਹੁਤ ਫਰਕ ਪੈ ਗਿਆ, ਕੰਮਕਾਰ 'ਚ ਵੀ ਬਹੁਤ ਫਰਕ ਪੈ ਗਿਆ। ਮੰਦਾ ਪਹਿਲੇ ਸੀਗਾ, ਹੋਰ ਮੰਦਾ ਆ ਗਿਆ ਹੋਇਆ ਇਹਦੇ ਕਰਕੇ।
ਹੂੰ ਹੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ।
ਹਾਂ, ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ, ਕਿਉਂਕਿ ਇਹ ਖੁੱਲ੍ਹਦਾ ਸੀਗਾ ਇੱਧਰੋਂ ਦੀ ਜਿੰਨੇ ਲੰਘਦੇ ਟੱਪਦੇ ਹੈਗੇ ਆ, ਕਦੀ ਕਸਟਮਰ ਆ ਜਾਂਦੇ ਸੀਗੇ।
ਹੂੰ
ਹੁਣ ਇਹਦੇ ਕਰਕੇ ਸਾਰਾ ਇੱਧਰੋਂ ਦੀ ਵਨ ਵੇ ਹੋ ਗਿਆ ਹੋਇਆ, ਉੱਧਰੋਂ ਦੀ ਉੱਪਰੋਂ ਦੀ ਸਾਰਾ ਰਸ਼ ਜਾਂਦਾ। ਉੱਪਰ ਤੁਸੀਂ ਜਾ ਕੇ ਦੇਖ ਸਕਦੇ ਹੋ, ਰਸ਼ ਵੀ ਕਿੰਨਾ ਵੱਧ ਗਿਆ ਹੋਇਆ ਉੱਪਰਲੇ ਪਾਸੇ।
ਬਿਲਕੁਲ। ਸੋ ਦੱਸੋਗੇ ਕਿ ਕਿਸ ਤਰੀਕੇ ਨਾਲ ਜਿਹੜਾ ਕੰਮ ਆ ਚੱਲ ਰਿਹਾ, ਕਿਉਂਕਿ ਤੁਸੀਂ ਇੱਥੇ ਰਹਿੰਦੇ ਹੋ, ਕਿੰਨੀ ਕੁ ਅ, ਆਪਾਂ ਕਹਿ ਸਕਦੇ ਹਾਂ ਕਿ ਜਲਦੀ ਜਲਦੀ ਕੰਮ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ?
ਇਹ ਚੱਕਰ ਹੈ। ਦੇਖੋ, ਕੰਮ ਜਲਦੀ ਹੁੰਦਾ ਤਾਂ ਕੰਮ ਨੇ ਆਪੇ ਤੁਹਾਨੂੰ ਦੱਸ ਦੇਣਾ ਸੀਗਾ।
ਹੂੰ
ਕੰਮ ਤਾਂ ਬਿਲਕੁਲ ਜਲਦੀ ਨਹੀਂ ਹੋ ਰਿਹਾ ਹੈਗਾ, ਕੰਮ ਤਾਂ ਡਿਲੇ 'ਤੇ ਡਿਲੇ ਹੋ ਰਿਹਾ। ਹੁਣ ਵੀ ਤੁਸੀਂ ਜਾ ਕੇ ਦੇਖ ਲਓ, ਜਾਂ ਤਾਂ ਸਿਗਰਟ ਪੀ ਰਹੇ ਹੋਣੇ, ਜਾਂ ਤਾਂ ਵਿਹਲੇ ਬੈਠੇ ਹੋਣੇ, ਜਾਂ ਗੱਲਾਂ ਮਾਰ ਰਹੇ ਹੋਣੇ।
ਹੂੰ
ਇਹ ਥੋੜ੍ਹਾ ਜਿਹਾ ਕੰਮ ਕਰਦੇ ਆ, ਜ਼ਿਆਦਾ ਗੱਲਾਂ ਮਾਰਦੇ ਆ।
ਤੇ ਕੀ ਕਹਿਣਾ ਚਾਹੋਗੇ domoria pull ਨੂੰ ਲੈ ਕੇ, ਕਿੰਨਾ ਕੁ ਕੰਮ ਤੇ ਅਸਰ ਪਿਆ ਹੈ?
ਕੰਮ ਤੇ ਬਿਲਕੁਲ ਠੱਪ ਪਿਆ ਜੀ, ਬਿਲਕੁਲ ਕੰਮ ਤਾਂ ਹੈ ਹੀ ਨਹੀਂ ਸਾਡੇ ਕੋਲ।
ਹੂੰ
ਜਿੰਨੇ ਜਿੱਥੇ ਅਸੀਂ ਰਾਤੀ ਦਸ ਵਜੇ ਜਾਂਦੇ ਸੀ, ਹੁਣ ਛੇ ਵਜੇ ਘਰ ਭੱਜ ਜਾਂਦੇ ਹਾਂ।
ਹੂੰ
ਫਿਰ ਵਾਇਆ ਸਾਨੂੰ ਉੱਪਰੋਂ ਜਾਣਾ ਪੈਂਦਾ ਘੰਟਾ ਘਰ ਵੱਲੋਂ।
ਹੂੰ
ਕੰਮ ਤਾਂ ਇਹ ਜੋ ਹੁਣ ਇੱਕ ਘੰਟੇ 'ਚ ਰੋਟੀ ਖਾਣ ਦੀ ਛੁੱਟੀ ਹੁੰਦੀ ਹੈ, ਦੋ ਘੰਟੇ ਹੋ ਗਏ ਰੋਟੀ ਖਾਣ ਦੀ ਛੁੱਟੀ ਕੀਤੀ।
ਹੂੰ
ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਰੋਟੀ ਖਾਣ ਦੀ ਛੁੱਟੀ ਕਰਦੇ, ਕੰਮ ਕੀ ਕਰਨਾ ਇਹਨਾਂ ਨੇ?
ਬਿਲਕੁਲ।
ਨੱਬੇ ਦਿਨ ਕਹਿੰਦੇ, ਨੱਬੇ ਦਿਨ ਕਰਦੇ ਕਿ ਦਿਖਾ ਦੇਣ।
ਲੱਗਦਾ ਹੈ ਨੱਬੇ ਦਿਨਾਂ ਦੇ ਵਿੱਚ ਕੰਮ ਹੋ ਜਾਊਗਾ?
ਬਿਲਕੁਲ ਨਹੀਂ ਹੋਏਗਾ ਜੀ ਨੱਬੇ ਦਿਨ 'ਚ।
ਕਾਰਨ ਕੀ ਹੈ, ਕਿਉਂ ਨਹੀਂ ਲੱਗਦਾ ਕਿ ਨੱਬੇ ਦਿਨ ਦੇ ਵਿੱਚ?
ਕਾਰਨ ਕੀ, ਇਹਨੇ ਪੰਦਰਾਂ ਦਿਨ ਤਾਂ ਪਾਣੀ ਨਹੀਂ ਕੰਟਰੋਲ ਹੋਇਆ ਇਹਨਾਂ ਕੋਲ।
ਹਾਂ
ਪਹਿਲੇ ਪੰਦਰਾਂ ਦਿਨ ਤਾਂ ਵੇਸਟ ਗਏ ਬਿਲਕੁਲ, ਲੋਕਾਂ ਨੂੰ ਪਰੇਸ਼ਾਨ ਕੀਤਾ ਪੰਦਰਾਂ ਦਿਨ ਤਾਂ।
ਹਾਂ
ਉਸ ਤੋਂ ਬਾਅਦ ਲੋਕੀ ਸੈਟਲਮੈਂਟ ਹੌਲੀ ਹੌਲੀ ਕਰਦੇ ਰਹੇ ਆ।
ਹਾਂ ਹਾਂ
ਇਹ ਤਾਂ ਜਿੱਦਾਂ ਕੰਮ ਚੱਲਦਾ ਪਿਆ, ਮੇਰੇ ਹਿਸਾਬ ਨਾਲ ਤਾਂ ਸੌ ਕਿੰਨੇ ਦਿਨ ਲੱਗ ਜਾਣੇ, ਇੱਕ ਸੌ ਵੀਹ ਦਿਨ ਵੀ ਉੱਪਰ ਚੱਕ ਟੱਪ ਜਾਣ, ਛੇ ਮਹੀਨੇ ਵੀ ਕਰ ਸਕਦੇ ਨੇ ਇਹ ਲੋਕ।
ਹਾਂ ਤੁਹਾਡੇ ਹਿਸਾਬ ਨਾਲ ਲੱਗਦਾ ਕਿ ਛੇ ਮਹੀਨੇ ਲੱਗ ਜਾਣਗੇ?
ਮੇਰੇ ਹਿਸਾਬ ਨਾਲ ਛੇ ਮਹੀਨੇ ਲੱਗ ਜਾਣਗੇ।
ਤੇ ਛੇ ਮਹੀਨੇ ਦੇ ਵਿੱਚ ਜਿਹੜਾ ਕੰਮ ਆ ਹੋਰ ਵੀ ਜ਼ਿਆਦਾ ਲੋ ਹੋ ਜਾਊਗਾ?
ਉਹ ਤਾਂ ਸਲੋ, ਦਿਨੋਂ ਦਿਨ ਸਲੋ ਹੀ ਹੁੰਦਾ। ਇੱਕ ਦਿਨ ਜੇ ਚਾਰ ਦਿਨ ਕੰਮ ਹੋ ਗਿਆ ਤਾਂ ਪੰਜਵੇਂ ਦਿਨ ਕੰਮ ਨਹੀਂ ਹੋਏਗਾ ਬਿਲਕੁਲ।
ਹੂੰ
ਤੇ ਉਹ ਬੰਦੇ ਤਾਂ ਬਿੱਲ।
ਹੂੰ ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਸਾਡਾ ਪ੍ਰਿੰਟਿੰਗ ਮਾਈਂਡਿੰਗ ਦਾ ਕੰਮ ਹੈ ਜੀ ਇੱਥੇ।
ਅੱਛਾ, ਬਹੁਤ ਕੰਮ ਲੋ ਹੋ ਗਿਆ ਤੁਹਾਡਾ?
ਹਾਂ, ਬਿਲਕੁਲ ਕੰਮ ਸਲੋ ਹੋ ਗਿਆ ਜੀ। ਦੇਖੋ ਵਿਹਲੇ ਬੈਠੇ ਹਾਂ ਤੇ ਦੁਕਾਨਾਂ ਦੇ ਬਿਲਕੁਲ, ਸਾਰੇ ਦੁਕਾਨਦਾਰ ਦੇਖੋ ਖੜੇ ਨੇ, ਸਭ ਵਿਹਲੇ ਨੇ ਬਿਲਕੁਲ।
ਹੂੰ
ਕੰਮ ਤੇ ਬਹੁਤ ਅਸਰ ਪਿਆ, ਕਿਉਂਕਿ ਅੱਗੇ ਜਿੱਥੇ ਰੋਟੀ ਬੰਦਾ ਖਾਂਦਾ ਤੇ ਦੋ ਰੋਟੀ ਖਾਂਦਾ, ਇੱਕ ਖਾਣੀ ਸ਼ੁਰੂ ਕਰਤੀ ਹੈ।
ਹੂੰ
ਕੰਮ ਤੇ ਬਿਲਕੁਲ ਬਿਲਕੁਲ ਸਲੰਪ ਹੈ ਬਿਲਕੁਲ।
ਬਿਲਕੁਲ।
ਹੁਣ
ਇਹ ਵੀ ਬੋਲਣਗੇ ਭਾਈ, ਕੀ ਕਹਿਣਾ ਚਾਹੋਗੇ?
ਨਾ ਕੋਈ ਨਹੀਂ ਕਰ ਲਓ।
ਕੀ ਕਹਿਣਾ?
ਬਸ ਜੀ, ਇਹੀ ਕਹਿਣਾ ਚਾਹੁੰਦਾ, ਕੰਮ ਹੋ ਰਿਹਾ ਪਰ ਸਲੋ ਹੋ ਰਿਹਾ।
ਸਲੋ ਹੋ ਰਿਹਾ। ਲੱਗਦਾ ਨੱਬੇ ਦਿਨਾਂ ਦੇ ਵਿੱਚ ਕੰਮ ਜਿਹੜਾ ਹੈ ਹੋ ਜਾਊਗਾ, ਕੰਪਲੀਟ ਹੋ ਜਾਊਗਾ, ਜਿਸ ਤਰੀਕੇ ਨਾਲ ਕਿਹਾ ਗਿਆ ਸੀ ਕਿ ਨੱਬੇ ਦਿਨ ਦੇ ਵਿੱਚ ਕੰਮ ਹੋ ਜਾਊਗਾ?
ਲੱਗ ਨਹੀਂ ਰਿਹਾ। ਕਿਉਂ? ਕਿਉਂਕਿ ਇਹ ਹਜੇ ਹੋਣਾ ਹੁੰਦਾ ਤਾਂ ਹਜੇ ਤੱਕ ਹੋ ਜਾਣਾ ਚਾਹੀਦਾ ਸੀਗਾ, ਕਿਉਂਕਿ ਨੱਬੇ ਦਿਨ ਤਾਂ ਹੋ ਚੁੱਕੇ,
ਹਾਂ, ਕਿੰਨੇ ਕੁ ਕੰਮ ਜਿਹੜਾ ਹੈ ਲੱਗਦਾ ਹੈ ਕਿ ਤੁਹਾਡੇ ਸਾਹਮਣੇ ਕਿੰਨੇ ਕੁ ਪਰਸੈਂਟ ਜਿਹੜਾ ਕੰਮ ਹੋ ਚੁੱਕਿਆ ਹੈ?
ਤੀਹ ਪਰਸੈਂਟ ਹੀ ਹੋਇਆ ਹਜੇ ਤੇ
ਤੀਹ ਪਰਸੈਂਟ ਹੋ ਗਿਆ ਤੇ ਸੱਤਰ ਪਰਸੈਂਟ ਹਜੇ ਵੀ ਰਹਿੰਦਾ ਹੈ।
ਹਜੇ ਰਹਿੰਦਾ ਮੈਡਮ।
ਦੋ ਮਹੀਨੇ ਹੋ ਚੁੱਕੇ ਨੇ, ਦੋ ਦੋ ਮਹੀਨੇ ਹੋ ਚੁੱਕੇ, ਤੀਹ ਪਰਸੈਂਟ ਦਾ ਕੰਮ ਹੋਇਆ ਸਿਰਫ।
ਦੋ ਮਹੀਨੇ ਹੋ ਚੁੱਕੇ ਨੇ ਤੇ ਦੋ ਮਹੀਨੇ ਦੇ ਵਿੱਚ ਸਿਰਫ ਤੀਹ ਪਰਸੈਂਟ ਕੰਮ।
ਰੇਲਵੇ ਦਾ ਕੰਮ ਹੁੰਦਾ ਜਦ ਕਿ ਫਾਸਟ ਹੁੰਦਾ ਕੰਮ, ਮਿੱਥਿਆ ਹੋਇਆ ਕੰਮ ਹੁੰਦਾ।
ਬਿਲਕੁਲ।
ਜੇ ਤਿੰਨ ਮਹੀਨੇ ਕਹਤੇ, ਤਿੰਨ ਮਹੀਨੇ ਪੱਕੇ ਹੁੰਦੇ ਨੇ।
ਹੂੰ
ਇਹ ਨਹੀਂ ਵੀ ਇਕੱਤੀਵਾਂ ਦਿਨ ਨਹੀਂ ਹੁੰਦੇ, ਨੱਬੇ ਤੋਂ ਇਕਾਨਵੇਂ ਨਹੀਂ। ਇਹਦਾ ਇੱਥੇ ਬਹੁਤ ਕੰਮ ਹੋ।
ਕੀ ਕੀ ਅਪੀਲ ਕੀ ਕਰਨਾ ਚਾਹੋਗੇ ਤੁਸੀਂ?
ਮੈਂ ਤਾਂ ਕਹਿੰਦਾ ਸਰਕਾਰ ਅੱਗੇ ਇਹੀ ਅਪੀਲ ਹੈ ਵੀ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਵੇ ਤੇ ਇਹਨਾਂ ਨੂੰ ਖੋਲ੍ਹਿਆ ਜਾਵੇ, ਲੋਕਾਂ ਦੀ ਪਰੇਸ਼ਾਨੀ ਦੂਰ ਕੀਤੀ ਜਾਵੇ।
ਸੋ ਕਿਤੇ ਨਾ ਕਿਤੇ ਗੱਲ ਕਰ ਲਈ ਦੁਕਾਨਦਾਰਾਂ ਦੀ ਤੇ ਆਪਣੀ ਦੁਕਾਨ ਦਾ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਏ ਆਪਣੇ ਕੰਮ ਤੋਂ ਕਿ ਕਹਿੰਦੇ ਅਸੀਂ ਬਾਹਰ ਹੀ ਖੜੇ ਰਹਿੰਦੇ, ਕੰਮ ਸਾਡੇ ਕੋਲ ਹੁੰਦਾ ਹੀ ਨਹੀਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਕੰਮ ਕਾਰ ਹੈ ਹੀ ਨਹੀਂ ਜੀ, domoria pull ਬਿਲਕੁਲ ਠੱਪ ਪਿਆ। ਸਵੇਰੇ ਵੀ ਭਾਜੀ ਆਈ ਸੀ, ਨਿਊਜ਼ ਦਿੱਤੀ, ਕੋਈ ਗੱਲਬਾਤ ਨਹੀਂ ਨਜ਼ਰ ਆ ਰਹੀ ਸਾਰਾ ਦਿਨ।
ਲੱਗਦਾ ਹੈ ਜਿਵੇਂ ਕਿ ਕਿਹਾ ਗਿਆ ਸੀ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਕੰਮ ਜਿਹੜਾ ਕੰਪਲੀਟ ਹੋ ਜਾਊਗਾ, ਨੱਬੇ ਦਿਨ ਦਿੱਤੇ ਗਏ ਸੀ, ਲੱਗਦਾ ਹੈ?
ਨੱਬੇ ਦਿਨ ਤਾਂ ਹੋਣ ਜਾ ਰਹੇ ਹੈ, ਨੱਬੇ ਦਿਨ ਤਾਂ ਹੋਣ ਜਾ ਰਹੇ ਆ, ਬਾਕੀ ਦੇਖੋ ਹੁਣ ਕੀ ਹੁੰਦਾ।
ਹਾਂ, ਕਿੰਨਾ ਪਰਸੈਂਟ ਜਿਹੜਾ ਕੰਮ ਲੱਗਦਾ ਕਿ ਹੋ ਗਿਆ?
ਬਿਲਕੁਲ ਜ਼ੀਰੋ ਪਰਸੈਂਟ ਤੇ ਹੈ ਕੰਮ ਬਿਲਕੁਲ।
ਜ਼ੀਰੋ ਤੇ ਆ।
ਆਹ ਦੇਖ ਲਓ ਕਿੰਨੀ ਕੁ ਰੌਣਕ ਹੈ,
ਵਿਹਲੇ ਵਿਹਲੇ ਬੈਠੇ ਸਾਰੇ ਦੁਕਾਨਦਾਰ, ਵਿਹਲੇ ਬੈਠੇ,
ਹਾਂ
ਸਾਰੇ ਵਿਹਲੇ ਬੈਠੇ।
ਵਿਹਲੇ ਵਿਹਲੇ ਬੈਠੇ ਸਾਰੇ ਦੁਕਾਨਦਾਰ, ਕੋਈ ਕੰਮ ਕੁਮ ਨਹੀਂ ਹੈਗਾ ਇੱਥੇ। ਆਹ ਸਾਡੀ ਇੱਕ ਦੁਕਾਨ ਬੰਦ ਹੀ ਕਰਤੀ ਉਹਨਾਂ ਨੇ, ਕਹਿੰਦੇ ਅਸੀਂ ਦੁਕਾਨ ਤਾਂ ਖੋਲਾਂਗੇ ਜੇ ਪੁੱਲ ਖੁੱਲੇਗਾ ਤਾਂ।
ਹਾਂ
ਕੰਮ ਬਿਲਕੁਲ ਨਹੀਂ ਹੈਗਾ ਇੱਥੇ, ਬਿਲਕੁਲ ਜੀ ਬਿਲਕੁਲ ਨਹੀਂ।
ਬਿਲਕੁਲ, ਕਿਤੇ ਨਾ ਕਿਤੇ ਕਿਰਾਇਆ ਵੀ ਦੇਣਾ ਪੈ ਰਿਹਾ।
ਨਹੀਂ, ਕਿਰਾਏ ਵਾਲੇ ਤਾਂ ਵਿਚਾਰੇ ਬ- ਬੰਦ ਹੀ ਕਰ ਗਏ ਜਾਂ ਕਹਿੰਦੇ ਦੇਣੇ ਨਹੀਂ ਕਿਰਾਇਆ, ਇੱਦਾਂ ਬੈਠੇ ਰਹਿੰਦੇ ਨੇ ਜਾਂਦੇ।
ਹੂੰ
ਸਵੇਰੇ ਆਉਂਦੀ, ਸ਼ਾਮ ਨੂੰ ਬੈਠੇ ਇੱਦਾਂ ਬਹਿ ਕੇ ਚੱਲ ਜਾਂਦੇ ਹੈਗੇ ਨੇ, ਕੰਮ ਕੁਮ ਹੈ ਸੈਲ ਹੀ ਹੈ ਨਹੀਂ ਤੇ ਬਿਆਂ
ਸ਼ਾਮ ਨੂੰ ਸੇਲ ਹੀ ਹੈ ਨਹੀਂ ਕਿਸੇ ਦੀ ਦੁਕਾਨ ਤੋਂ, ਬੰਦਾ ਕਰੇਗਾ ਕੀ? ਆਪਣੇ ਬੱਚਿਆਂ ਤੇ ਰੋਟੀ ਕਮਾ ਕੇ ਲਿਜਾਣੀ ਹੈ।
ਬਿਲਕੁਲ।
ਤਾਂ ਘਰ ਜਾਓ ਤੇ ਘਰ ਵਾਲੇ ਬੀਬੀ ਬੱਚੇ ਸਭ ਪੁੱਛਦੇ ਆ ਵੀ ਹਾਂ ਪਾਪਾ ਲੈ ਕੇ ਕੀ ਆਇਆ?
ਸੇਲ ਹੀ ਨਹੀਂ ਹੈਗੀ।
ਹੂੰ
ਹੁਣ ਸਵਾਲ ਤਾਂ ਇਸ ਗੱਲ ਤੇ ਪੈ ਗਿਆ ਕਿ ਰੋਟੀ ਕਮਾ ਕੇ ਚੋਰੀਆਂ ਡਾਕੇ ਮਾਰੀਏ ਅਸੀਂ ਫਿਰ, ਇਹਦਾ ਮਤਲਬ ਜਾਂ ਪੁਲ ਦਾ ਜਿਹੜਾ ਟਾਈਮ ਆ ਉਸ ਤੋਂ ਪਹਿਲੇ ਕੰਮ ਕਰਨ।
ਬਿਲਕੁਲ।
ਉਹ ਕੰਮ ਤੇ ਜ਼ੀਰੋ ਪਰਸੈਂਟ ਇਹਨਾਂ ਕੋਲ ਲੋਕਾਂ ਕੋਲ ਹੋਇਆ ਹੋਇਆ।
ਹੂੰ ਬਿਲਕੁਲ।
ਹਾਂ, ਐਤਕੀ
ਕਿਸ ਤਰੀਕੇ ਦੀ ਲਾਪਰਵਾਹੀ ਜਿਹੜੀ ਹੈ ਕੰਮ ਦੇ ਵਿੱਚ ਵਰਤੀ ਜਾ ਰਹੀ ਹੈ, ਜੋ ਕਿ ਦਿਖ ਨਹੀਂ ਰਿਹਾ ਕਿ ਕੰਮ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੋਵੇ?
ਮੈਨੂੰ ਤਾਂ ਕੁਛ ਨਹੀਂ ਲੱਗਦਾ ਇਹ ਕੰਮ ਹੋ ਰਿਹਾ। ਮੈਨੂੰ ਤਾਂ ਇਹ ਲੱਗਦਾ ਵੀ ਇਹ ਫਾਰਮੈਲਟੀਆਂ ਨਾਲ ਪੈਸਾ ਕਮਾਇਆ ਜਾ ਰਿਹਾ ਔਰ ਸਾਡਾ ਬਾਕੀ ਦੁਕਾਨਦਾਰ ਭੁੱਖੇ ਮਰ ਰਹੇ। ਤੁਹਾਡੇ ਸਾਹਮਣੇ ਸਟੇਟਮੈਂਟ 'ਚ ਬਾਹਰ ਖੜ੍ਹੇ ਹਾਂ ਅਸੀਂ।
ਹੂੰ
ਇੰਨੇ ਇਸ ਤੋਂ ਜ਼ਿਆਦਾ ਕੀ ਕਹੀਏ? ਇਹ ਕਿ ਭੁੱਖੇ ਮਰਨ ਵਾਲੀ ਨੌਬਤ ਆ ਗਈ ਹੈ।
ਬਿਲਕੁਲ।
ਨੌਬਤ ਆ ਗਈ, ਕੰਮ ਬਿਲਕੁਲ ਜ਼ੀਰੋ ਹੋਇਆ, ਜ਼ੀਰੋ ਜ਼ੀਰੋ ਕੰਮ ਹੈ ਇੱਥੇ ਤਾਂ।
ਹੂੰ
ਕੰਮ ਸਾਡਾ ਦੁਕਾਨ ਤਾਂ ਸਾਰੇ ਵਿਹਲੇ ਬੈਠੇ ਇੱਥੇ ਬਿਲਕੁਲ।
ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆ ਰਹੀ, ਸਕੂਲ ਦੇ ਬੱਚਿਆਂ ਨੂੰ, ਜੋ ਸਵੇਰੇ ਜਾਂਦੇ ਬੱਚੇ ਬਹੁਤ
ਬਹੁਤ ਪਰੇਸ਼ਾਨੀ ਆ ਰਹੀ ਹੈ ਜਾਂਦੇ
ਆਹ
ਤੰਗ ਹੁੰਦੇ
ਉੱਤੋਂ ਦੀ ਜਾ
ਦੇਖੋ, ਮੈਂ ਉਧਰ ਲਾਈਨ
ਆ।
ਉੱਤੋਂ ਦੀ
ਹੂੰ
ਟੱਪ ਕੇ ਗਿਆ, ਮੇਰੇ ਲੱਤ ਤੇ ਸੱਟ ਲੱਗ ਗਈ ਜੀ।
ਪੰਦਰਾਂ ਵੀਹ ਵੀਹ ਹਜ਼ਾਰ
ਆਹ ਦੇਖੋ, ਲੱਤ ਤੇ ਸੱਟ ਲੱਗੀ ਆ, ਫਿਰ ਵੀ ਮੈਂ ਲ- ਲਾਈਨਾਂ ਟੱਪ ਕੇ ਜਾਈਦਾ ਨੇ ਘਰ ਜੀ, ਉੱਧਰ ਛਾਲ ਮਾਰੀ, ਸੱਟ ਲੱਗ ਗਈ ਲੱਤ ਤੇ।
ਕਿੱਦਾਂ ਲੱਗੀ ਹੈ ਸੱਟ? ਹਾਂ।
ਹੁਣ ਦੇਖੋ ਪੱਟੀ ਕਰਾ ਰਹੇ, ਠੀਕ ਹੋ ਗਈ।
ਓ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਸਿਰਫ ਦੁਕਾਨਦਾਰਾਂ ਨੂੰ ਹੀ ਨਹੀਂ ਸਗੋਂ ਜਿਹੜੇ
ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਕਿਰਾਏ ਦੇ ਦੁਕਾਨਾਂ ਦੇ ਰੈਂਟ ਜਿਹੜੇ, ਸਾਰੇ ਭੱਜ ਗਏ ਕਿਰਾਏਦਾਰ, ਜਿਨ੍ਹਾਂ ਦੇ ਕੋਈ ਕਾਰੋਬਾਰ ਠੱਪ ਹੋ ਗਿਆ ਬਿਲਕੁਲ ਕਾਰੋਬਾਰ।
ਹਾਂ ਹਾਂ
ਇਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾਂਦੀ ਵਿੱਚ ਜਲਦੀ ਤੋਂ ਜਲਦੀ ਕੰਮ ਸਿਰੇ ਚਾੜ੍ਹਿਆ ਜਾਵੇ।
ਹੂੰ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਕਿ ਜਿਵੇਂ ਨੱਬੇ ਦਿਨ ਦਾ ਕੰਮ ਅਹ, ਜਿਹੜਾ ਸਮੇਂ ਦਿੱਤਾ ਗਿਆ ਸੀਗਾ, ਲੱਗਦਾ ਹੋਰ ਟਾਈਮ ਲੱਗੂਗਾ?
ਦਮੋਰੀਆ ਪੁੱਲ ਦਾ। ਅਜੇ ਜੀ ਮਹੀਨਾ ਲੱਗੇਗਾ ਹੋਰ, ਮਹੀਨਾ ਡੇਢ ਮਹੀਨਾ ਲੱਗੇਗਾ ਹੋਰ।
ਡੇਢ ਮਹੀਨਾ ਹੋਰ ਲੱਗੂਗਾ ਤਾਂ ਜਾ ਕੇ ਕੰਮ ਜਿਹੜਾ ਪੂਰਾ ਹੋਊਗਾ, ਤਾਂ ਜਾ ਕੇ domoria pull ਖੁੱਲੂਗਾ।
ਹਾਂ ਹਾਂਜੀ ਲੱਗੇਗਾ, ਹਾਂਜੀ ਹਾਂ ਹਾਂਜੀ ਹਾਂਜੀ।
ਉਹ ਵੀ ਉਹ ਵੀ ਪੱਕਾ ਨਹੀਂ ਕਿਹਾ ਜਾ ਸਕਦਾ, ਉਹ ਵੀ ਪੱਕਾ ਨਹੀਂ ਕਿਹਾ ਜਾ ਸਕਦਾ ਵੀ ਇੰਨੇ ਟਾਈਮ 'ਚ ਵੀ ਹੋ ਜਾਏਗਾ।
ਹਾਂ,
ਇਹ ਕੋਈ ਫਾਈਨਲ ਤਾਂ ਕ- ਦੱਸ ਨਹੀਂ ਰਹੇ।
ਜਾਏਗਾ, ਪੱਕਾ ਨਹੀਂ ਹੈਗਾ, ਪੱਕਾ ਨਹੀਂ ਹੈਗਾ।
ਬਿਲਕੁਲ
ਇਹ ਜੇ ਜੇ ਕੰਮ ਹੀ ਜ਼ੀਰੋ ਪਰਸੈਂਟ ਹੈਗਾ ਵਾ ਤੇ ਉਹ ਕੰਮ ਪਤਾ ਕੀ ਲੱਗੇਗਾ ਪੱਕਾ।
ਬਿਲਕੁਲ।
ਮੇਰਾ ਸਾਡਾ ਕੱਪੜੇ ਦਾ ਕੰਮ ਹੈਗਾ ਜੀ।
ਕਿੰਨਾ ਕੁ ਅਸਰ ਜਿਹੜਾ ਹੈ ਪਿਆ ਤੁਹਾਡੇ ਕੰਮ?
ਬਹੁਤ ਜ਼ਿਆਦਾ ਅਸਰ ਪਿਆ ਜੀ ਇਹਦੇ ਨਾਲ, ਕੋਈ ਫਰਕ ਹੀ ਨਹੀਂ।
ਹੂੰ
ਮਤਲਬ ਸਰਕਾਰ ਨੂੰ ਚਾਹੀਦਾ ਹੈਗਾ ਕਿ ਇਨ ਟਾਈਮ ਆਪਣਾ ਸਾਰਾ ਕੰਮ ਕਰਨ ਜੀ ਉਹ।
ਪਹਿਲਾਂ ਸਰ ਮੈਂ ਗੱਲ ਕਰਾਂ, ਕਿੰਨੇ ਵਜੇ ਆਉਂਦੇ ਸੀ ਤੇ ਕਿੰਨੇ ਵਜੇ ਜਾਂਦੇ ਸੀ ਤੇ ਹੁਣ ਜਿਹੜਾ ਬਿਲਕੁਲ ਵਿਹਲੇ ਬਹਿ ਕੇ।
ਦੇਖੋ ਜੀ, ਗਿਆਰਾਂ ਵਜੇ ਤੋਂ ਲੈ ਕੇ ਅੱਠ ਸਾਢੇ ਅੱਠ ਵਜੇ ਤੱਕ ਦਾ ਟਾਈਮ ਹੈਗਾ।
ਹਾਂ,
ਹੁਣ ਕੋਈ ਆਉਂਦਾ ਹੀ ਨਹੀਂ ਗਾ, ਜਿਸ ਵੇਲੇ ਮਰਜ਼ੀ ਚਲੇ ਜਾਓ, ਕੋਈ ਤੁਹਾਡੇ ਹਿਸਾਬ ਨਾਲ ਹੈਗਾ। ਨਹੀਂ ਤਾਂ ਸੱਤ ਸਾਢੇ ਸੱਤ ਵਜੇ ਤੋਂ ਬਾਅਦ ਤਾਂ ਸੁਨਸਾਨ ਹੋ ਜਾਂਦੀ ਸੜਕਾਂ ਸਾਰੀਆਂ ਜੀ।
ਬਿਲਕੁਲ। ਪਹਿਲਾਂ ਰੌਣਕਾਂ ਲੱਗੀਆਂ ਰਹਿੰਦੀਆਂ ਸੀ ਕਿ ਅੱਠ ਅੱਠ ਨੌ ਨੌ ਗਿਆਰਾਂ।
ਪਹਿਲੇ ਰੌਣਕਾਂ ਪਹਿਲੇ ਪਹਿਲੇ ਰੌਣਕਾਂ ਸੀਗੀਆਂ ਜੀ ਸਾਰੀਆਂ।
ਹਾਂ, ਲੱਗਦਾ ਹੈ ਕਿ ਜਿਸ ਸਪੀਡ ਨਾਲ ਲੋਕੀ ਦੱਸ ਰਹੇ ਨੇ, ਦੁਕਾਨਦਾਰ ਦੱਸ ਰਹੇ ਨੇ ਕਿ ਕੰਮ ਚੱਲ ਰਿਹਾ, ਉਸ ਸਪੀਡ ਨਾਲ ਜਿਹੜਾ ਨੱਬੇ ਦਿਨ ਦੇ ਵਿੱਚ ਕੰਮ ਹੋ ਜਾਊਗਾ?
ਉਮੀਦ ਤੇ ਨਹੀਂ ਲੱਗਦੀ ਜੀ। ਬਾਕੀ ਸਰਕਾਰ ਦੇ ਅੱਗੇ ਇਹੀ ਗੁਜ਼ਾਰਿਸ਼ ਹੈਗੀ ਹੈ ਕਿ ਇਨ ਟਾਈਮ ਸਾਰਾ ਸਾਰਾ ਕੰਮ ਹੋਵੇ।
ਬਿਲਕੁਲ।
ਹਾਂਜੀ,
ਸੋ ਦੁਕਾਨਾਂ ਜਿਹੜੀਆਂ ਨੇ ਕਾਫੀਆਂ ਬੰਦ ਵੀ ਹੋ ਗਈਆਂ ਨੇ, ਕਾਰਨ ਸਿਰਫ ਇਹੀ ਹੈ?
ਆਲਮੋਸਟ ਇਹੀ ਕਾਰਨ ਹੈਗਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਬੰਦ ਪਈਆਂ ਨੇ। ਕਿਸ ਤਰੀਕੇ ਨਾਲ ਜਿਹੜੇ ਦੁਕਾਨਦਾਰ ਨੇ ਪਰੇਸ਼ਾਨ ਹੋ ਰਹੇ ਨੇ ਆਪਣੀ ਰੋਜੀ ਰੋਟੀ ਲਈ, ਕਿਉਂਕਿ ਜਿਹੜਾ domoria pull ਦਾ ਜਿਹੜਾ ਹੈ ਸਮੇਂ ਦਿੱਤਾ ਗਿਆ ਸੀਗਾ, ਤੁਹਾਨੂੰ ਦੱਸ ਦਈਏ ਕਿ ਨੱਬੇ ਦਿਨ ਦਾ ਜਿਹੜਾ ਸਮੇਂ ਦਿੱਤਾ ਗਿਆ ਸੀਗਾ, ਪਰ ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰਾਂ ਵੱਲੋਂ, ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਨੱਬੇ ਦਿਨ ਦੇ ਵਿੱਚ ਜਿਹੜਾ ਇਹ ਕੰਮ ਨਹੀਂ ਹੋਊਗਾ, ਇਹਨੂੰ ਜਿਹੜਾ ਹੋਰ ਵੀ ਸਮਾਂ ਜਿਹੜਾ ਹੈ ਲੱਗੂਗਾ। ਸੋ ਹਾਲਾਂਕਿ ਗੱਲ ਕਰ ਲਈਏ ਇਸ ਕੰਮ ਬਾਰੇ, ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਇਹ ਕੰਮ ਜਿਹੜਾ ਹੈ ਚੱਲ ਰਿਹਾ, ਕਿੰਨੀ ਕੁ ਸਪੀਡ ਨਾਲ ਜਿਹੜਾ ਇਹ ਕੰਮ ਚੱਲ ਰਿਹਾ, ਕਿਉਂਕਿ ਇੱਥੇ ਸਿਰਫ ਦੁਕਾਨਦਾਰਾਂ ਨੂੰ ਹੀ ਨਹੀਂ ਸਗੋਂ ਆਮ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਜਿਹੜੇ ਬੱਚੇ ਸਕੂਲ ਕਾਲਜ ਜਾਂਦੇ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਸੋ ਵੇਟ ਕਰ ਲਈਏ ਕਿ ਅ, ਜਿਹੜੇ ਲੁਧਿਆਣਵੀਜ਼ ਨੇ, ਜਿਹੜੇ ਸਪੈਸ਼ਲੀ ਇਸ ਮਾਰਕੀਟ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਵੇਟ ਹੈ ਕਿ ਇਹ ਨੱਬੇ ਦਿਨ ਜਿਹੜੇ ਨੇ ਕਦੋਂ ਪੂਰੇ ਹੋਣਗੇ ਤੇ ਕਦੋਂ ਜਿਹੜਾ ਇਹ domoria pull ਦਾ ਕੰਮ ਜਿਹੜਾ ਕੰਪਲੀਟ ਹੋਊਗਾ, ਜਿਸ ਦੇ ਤਹਿਤ ਜਿਹੜੇ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਜਿਹੜੀ ਹੈ ਮਿਲੂਗੀ। ਸੋ ਕਿਤੇ ਨਾ ਕਿਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਲੋਕਾਂ ਦਾ ਇੱਥੇ ਜਿਹੜਾ ਬਿਜ਼ਨਸ ਬਿਲਕੁਲ ਠੱਪ ਹੈ। ਬਿਲਕੁਲ ਉਹ ਕਹਿ ਰਹੇ ਨੇ ਅਸੀਂ ਹੱਥ ਤੇ ਹੱਥ ਰੱਖ ਕੇ ਬੈਠੇ ਨੇ। ਜਿੱਥੇ ਕਿ ਆਪਾਂ ਗੱਲ ਕਰ ਲਈਏ, ਸਵੇਰੇ ਆਪਾਂ ਗਿਆਰਾਂ ਤੋਂ ਅੱਠ ਅੱਠ ਨੌ ਨੌ ਵਜੇ ਜਾਂਦੇ ਸੀ, ਹੁਣ ਜਿਹੜੇ ਨੇ ਜਦੋਂ ਮਰਜ਼ੀ ਚੱਲ ਜਾਂਦੇ ਨੇ, ਪਰ ਅ, ਜਿਹੜੇ ਸਾਡੇ ਗਾਹਕ ਨੇ ਉਹ ਵੀ ਨਹੀਂ ਆ ਰਹੇ ਤੇ ਸਾਡਾ ਜਿਹੜਾ ਕੰਮ ਆ ਬਿਲਕੁਲ ਲੋ ਹੋ ਗਿਆ ਹੈ।